ਹਾਂਜੀ ਜੀ ਤੁਹਾਨੂੰ ਨਾਮ ਦੱਸਦੇ ਮੈਂ ਰੁਪਿੰਦਰ ਕੌਰ ਮੇਰੇ ਪਾਪਾ ਦਾ ਨਾਮ ਜਵਿੰਦਰ ਸਿੰਘ ਨੇ ਤੇ ਸਾਡਾ ਸਾਡੇ ਗਵਾਰਡੀਆਂ ਨਾਲ ਕਾਫੀ ਦਿਨ ਤੋਂ ਝਗੜਾ ਚੱਲ ਰਿਹਾ ਤਿੰਨ ਚਾਰ ਸਾਲ ਤੋਂ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਰੰਗ ਪਰੇਸ਼ਾਨ ਕੀਤਾ ਕੱਲ ਪਾਪਾ ਮੇਰੇ ਡਿਊਟੀ ਤੇ ਜਾਣ ਵਾਸਤੇ ਤਿਆਰ ਹੋ ਰਹੇ ਸੀ ਕਰੀਬ ਕੋਈ 8:30 ਵਜੇ ਦਾ ਟਾਈਮ ਸੀਗਾ ਤੇ ਉਹਨੇ دیر ਨੂੰ ਹਗੀ ਮਗੜ ਦੀ ਪੁਲਸ ਆ ਕੇ ਨਾਲ ਸ਼ਮਸ਼ੀਰ ਸਿੰਘ ਆ ਕੇ ਜਿਹੜਾ ਕਿ ਸਾਡੇ ਸਾਹਮਣੇ ਦੀਵਾਰ ਸਾਡੀ ਦੀਵਾਰ ਨਾਲ ਨਹੀਂ ਸਾਡੇ ਸਾਹਮਣੇ ਗਵਾਰਡੀਆਂ ਦੀਵਾਰ ਨਾਲ ਇੱਕ ਗਮਲਾ ਲੱਗਾ ਹੋਇਆ ਸੀ ਉਹ ਚੁੱਕਣ ਵਾਸਤੇ ਆ ਗਏ ਤੇ ਮੇਰੇ ਪਾਪਾ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਪਾਪਾ ਨੇ ਕਿਹਾ ਵੀ ਸਾਨੂੰ 11 ਵਜੇ ਦਾ ਡਿਪਟੀ ਸਾਹਮਣੇ ਨੇ ਟਾਈਮ ਦਿੱਤਾ ਆ ਅਸੀਂ ਉੱਥੇ ਜਾ ਕੇ ਫੇਰ ਗੱਲਬਾਤ ਕਰਕੇ ਅੱਗੇ ਫੇਰ ਗੱਲ ਕਰਾਂਗੇ ਤੇ ਉਹਨਾਂ ਨੇ ਸਾਡੀ ਨਾਲ ਗੱਲਬਾਤ ਕਰਕੇ ਜਿਸ ਟਾਈਮ ਤੇ ਪੁਲਿਸ ਚਲੇਗੀ ਤੇ ਭੂਸ਼ਣ ਕੁਮਾਰ ਜਿਹੜਾ CRPF ਚ ਹੈਗਾ ਆ ਉਹਨੇ ਆ ਕੇ ਮੇਰੀ ਵੀਡੀਓ ਬਣਾਣੀ ਸ਼ੁਰੂ ਕਰਤੀ ਆ ਤੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਮੇਰੇ ਪਾਪਾ ਨੇ ਉਹਨੂੰ ਕਿਹਾ ਵੀ ਤੂੰ ਕਿਹੜੀ ਗੱਲੋਂ ਵੀਡੀਓ ਬਣਾ ਰਿਹਾ ਸਾਡੀ ਤੇ ਇੰਨੇ ਦਿਨ ਨੂੰ ਹੱਥੋਂ ਪਾਈ ਹੋ ਜਾਂਦੇ ਆ ਤੇ ਹੱਥੋਂ ਪਾਈ ਹੋਣ ਚ ਮੇਰਾ ਬ੍ਰਦਰ ਜਾਂਦਾ ਜਾਂ ਛੁਡਾਉਣ ਵਾਸਤੇ ਉਹਨਾਂ ਨੂੰ ਤੇ ਇਹ ਇਨੀਦਰ ਨੂੰ ਭੂਸ਼ਣ ਕੁਮਾਰ ਨੇ ਮੇਰੇ ਭਰਾ ਦੇ ਹੱਥ ਤੇ ਕੋਈ ਤਿੱਕੀ ਨਿਕੋਲੀ ਚੀਜ਼ ਮਾਰੀ ਆ ਤੇ ਜਿਹਦੇ ਕਰਕੇ ਉਹਦੀ ਹੱਡੀ ਜਿਹੜੀ ਆ ਉਹ ਫ੍ਰੈਕਚਰ ਹੋ ਗਈ ਆ ਉਹਦੇ ਸੱਟ ਲੱਗ ਗਈ ਆ ਬਹੁਤ ਜ਼ਿਆਦਾ ਤੇ ਇਨੀਦਰ ਨੂੰ ਮੰਮਾ ਉਹਦੀ ਵਾਈਫ ਆਉਂਦੀ ਆ ਕੋਠੇ ਤੋਂ ਤੇ ਆ ਕੇ ਮੰਮੀ ਦੇ ਹੱਥੀ ਪਿਆ ਜਾਂਦੀ ਆ ਤੇ ਮੰਮੀ ਦਾ ਸੋਨੇ ਦੇ ਟੋਪਸ ਆ ਜਿਹੜੇ ਉਹ ਵੀ ਲਾ ਕੇ ਲੈ ਜਾਂਦੀ ਆ ਤੇ ਨਾਲ ਉਹਦੀ ਵਾਈਫ ਜਿਹੜੀ ਨਾਲ ਭੂਸ਼ਣ ਕੁਮਾਰ ਉਹ ਸਾਡੇ ਸਾਰਿਆਂ ਦੇ ਹੱਥੀ ਪੈਂਦਾ ਆ ਤੇ ਬਸ ਸਾਡੀ ਸਾਨੂੰ ਕਾਰਨ ਕੀ ਹੈ ਝਗੜੇ ਦਾ ਕਾਰਨ ਕੀ ਹੈ ਜੀ ਬਸ ਝਗੜੇ ਦਾ ਕਾਰਨ ਕੋਈ ਵੀ ਨਹੀਂ ਆ ਪਹਿਲਾਂ ਇਹੀ ਸੀਗਾ ਵੀ ਸ਼ੁਰੂ ਹੋਇਆ ਸੀ ਬਗੀਚੀ ਤੋਂ ਸਾਡੀ ਬਗੀਚੀ ਬਣੀ ਸੀ ਇਹਨੇ ਉਹ ਵੀ ਤੜਾ ਦਿੱਤੀ ਉਸ ਤੋਂ ਬਾਅਦ ਗਮਲੇ ਪਏ ਸੀ ਇਹਨੇ ਉਹ ਵੀ ਚੁਕਾਤੇ ਫਿਰ ਸਾਡੇ ਮਕਾਨ ਤੇ ਦੇ ਦਿੱਤੇ ਵੀ ਇਹਨਾਂ ਨੇ ਮਕਾਨ ਬਣਾਇਆ ਹੋਇਆ ਹੈ ਤੇ ਇਹਨਾਂ ਦਾ ਜਿਹੜਾ ਨਕਸ਼ਾ ਚੈੱਕ ਕੀਤਾ ਜਾਵੇ ਤੇ ਇਹਨਾਂ ਕਿ ਬਸ ਇਹਦਾ ਇਹ ਕਹਿਣਾ ਆ ਕਿ ਅਸੀਂ ਮਕਾਨ ਵੇਚ ਕੇ ਇੱਥੋਂ ਚਲ ਜਾਈਏ ਸਾਡਾ ਕੋਰਨਰ ਵਾਲਾ ਮਕਾਨ ਆ ਇਹ ਚਾਹੁੰਦਾ ਆ ਵੀ ਇਹ ਸਾਰਿਆਂ ਨੂੰ ਇਹੀ ਕਹਿੰਦਾ ਵੀ ਇਹਨਾਂ ਨੂੰ ਕੋਈ ਇੱਥੋਂ ਮਕਾਨ ਵੇਚ ਦੋ ਤੇ ਸਾਨੂੰ ਆਪਣਾ ਮਕਾਨ ਦੇ ਦੋ ਅਸੀਂ ਆਪਣਾ ਇੱਕੋ ਇਕੱਠਾ ਮਕਾਨ ਕਰਨਾ ਆ ਹੋਰ ਕੋਈ ਤੰਗੀ ਨਹੀਂ ਐ ਇਸ ਤੋਂ ਲਾਵਾ ਤੁਮ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਸਾਡੀ ਮੰਗ ਇਹੀ ਆ ਵੀ ਇਹਨੇ ਸਾਨੂੰ ਜਿੰਨਾ ਤੰਗ ਕੀਤਾ ਆ ਇਹ ਸਾਨੂੰ CRPF CRPF ਚ ਹੋਣ ਦੀ ਧਮਕੀਆਂ ਲਾਉਂਦਾ ਹਰ ਸ਼ਨੀਵਾਰ ਐਤਵਾਰ ਇੱਥੇ ਆਂਦਾ ਆ ਹੁਣ ਵੀ ਅਚਾਰ ਤਰੀਕ ਦਾ ਇੱਥੇ ਆਇਆ ਇਹਨੂੰ ਅਜ 18 19 ਦਿਨ ਹੋ ਗਿਆ ਇਹਨੂੰ ਮੈਂ ਇਹ ਪੁੱਛਣਾ ਚਾਹੁੰਦੀ ਆ ਵੀ ਇਹ ਇੰਨੀ ਛੁੱਟੀ ਇਹਨੂੰ CRPF ਚ ਹੋਣ ਦੇ ਬਾਵਜੂਦ ਕਿੱਦਾਂ ਮਿਲ ਜਾਂਦੀ ਆ ਕਿ CRPF ਵਾਲੇ ਛੁੱਟੀ ਨੂੰ ਇਸ ਕਰਕੇ ਦੇਂਦੇ ਵੀ ਇਹ ਇੱਥੇ ਆ ਕੇ ਆਪਣੇ ਗਵਾਂਡ ਮਹੱਲੇ ਨੂੰ ਤੰਗ ਪਰੇਸ਼ਾਨ ਕਰੇ ਤੇ ਆਪਾਂ ਇਹੀ ਚਾਹੁੰਦੇ ਆ ਵੀ ਜਿਹੜਾ ਇਹਦੇ ਉੱਤੇ ਹੈੱਡਕੁਆਰਟਰ ਵਾਲੇ ਵੀ ਆ ਇਹਨੂੰ ਪੁੱਛਣ ਵੀ ਇਹ ਇੱਥੇ ਆ ਕੇ ਇੱਥੇ ਆਣ ਕੇ ਇਨਕੁਆਇਰੀ ਕਰਨ ਜਾਂ ਇਹਨੂੰ ਪੁੱਛਣ ਬੰਲੇ ਚ ਇਨਕੁਆਇਰੀ ਕਰਨ ਵੀ ਸਹੀ ਕੋਣ ਆ ਤੇ ਗਲਤ ਕੋਣ ਆ ਕੋਣ ਇੱਥੇ ਆ ਕੇ ਤੰਗ ਪਰੇਸ਼ਾਨ ਕਰਦਾ ਹੈ ਪੁਲਿਸ ਕੰਪਲੇਟ ਕੀਤੀ ਤੁਸੀਂ ਹਾਂਜੀ ਬਿਲਕੁਲ ਅਸੀਂ ਪੁਲਿਸ ਕੰਪਲੇਟ ਵੀ ਕੀਤੀ ਆ ਕੀ ਮੰਗ ਕੀ ਕਰਦੇ ਜੀ ਮੰਗ ਸਾਨੂੰ ਇਹੀ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜਿੰਨਾ ਇਹ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਆ ਉਹਤੇ ਸਾਰੀ ਇਨਕੁਆਇਰੀ ਕੀਤੀ ਜਾਵੇ ਹਾਂਜੀ ਭਾਈ ਜਿਹੜਾ ਝਗੜਾ ਆ ਕੀ ਕਾਰਨ ਕੀ ਝਗੜਾ ਇਹ ਸੀਗਾ ਕਿ ਇੱਕ ਗਮਨੇ ਨੂੰ ਲੈ ਕੇ ਚੱਲਦਾ ਵੇਸੇ ਝਗੜਾ ਸੜਾ ਤੇ ਜਿਹੜਾ ਡਿਟੈਲ ਟਾਈਮ ਮਿਲਿਆ ਸੀਗਾ ਬੀਐਸਪੀ ਵੱਲੋਂ ਕਿ ਤੁਸੀਂ 11 ਵਜੇ ਨੇੜੇ ਆ ਜਿਓ ਤੇ ਉਸ ਤੋਂ ਪਹਿਲਾਂ ਇਹ ਸਮਸ਼ੇਰ ਸਿੰਘ ਜੀ ਹੁੰਦੇ ਆ ਆਪਾਂ ਪਾਪਾ ਮੇਟੇ ਤਿਆਰ ਹੋਣਦੇ ਪਏ ਸੀ ਡਿਊਟੀ ਲਈ ਉਹ ਜਾਣ ਹੀ ਲੱਗੇ ਸੀ ਕਿ ਸਮਸ਼ੇਰ ਸਿੰਘ ਜੀ ਆਉਂਦੇ ਆ ਕਹਿੰਦੇ ਆ ਕਿ ਤੁਸੀਂ ਗਮਨਾ ਚੋਕ ਲਓ ਆਪਾਂ ਉਹਨਾਂ ਨੂੰ ਕਿਹਾ ਕਿ ਸਾਡਾ ਰਾਜ਼ੀ ਨਾਮ ਹੈਗਾ ਆ ਕਿ ਜੋ ਫੈਸਲਾ ਨੂੰ ਡੀਐਸਪੀ ਸਾਹਿਬ ਕਹਿਣਗੇ ਆਪਾਂ ਉਹਦੇ ਅਕੋਰਡਿੰਗ ਚੱਲਾਂਗੇ ਜੋ ਜੇ ਕਹਿਣਗੇ ਟੁਕਲੋ ਬਚੋਕ ਲਾਂਗੇ ਠੀਕ ਹੈ ਜੀ ਉਹਨਾਂ ਨਾਲ ਗੱਲ ਕਰਕੇ ਚਲੇ ਗਏ ਪੁਸ਼ਨ ਦੇ ਜੋ ਵੀ ਉਹਨਾਂ ਨੇ ਕਿਹਾ ਠੀਕ ਆ ਉਹ ਚਲੇ ਗਏ ਉਸ ਤੋਂ ਬਾਅਦ ਪੁਸ਼ਨ ਕੁਮਾਰ ਨੇ ਕੈਮਰਾ ਲੈ ਕੇ ਮੇਰੀ ਛੋਟੀ ਭੈਣ ਵੱਡੀ ਭੈਣ ਤੇ ਮੰਮੀ ਦੇ ਮਤਲਬ ਕਿ ਬੜੀ ਵੀਡੀਓ ਬਣਾਣੀ ਸ਼ੁਰੂ ਕਰ ਦਿੱਤੀ ਪਾਪਾ ਨੇ ਰੋਕਣਾ ਚਾਹਿਆ ਤੇ ਇਸੇ ਦੌਰਾਨ ਪੁਸ਼ਨ ਕੁਮਾਰ ਨਾਲ ਗੱਲ ਕਰਤੀ ਤੇ ਤੇ ਬਸ ਇੱਥੋਂ ਹੀ ਮਤਲਬ ਕਿ ਪੁਸ਼ਨ ਕੁਮਾਰ ਫਿਰ ਹਾਈਪਰ ਹੋ ਕੇ ਹੱਥੋ ਪੈਰ ਤੇ ਪੈ ਕੇ ਸ਼ੁਰੂ ਕਰਦੇ ਪਾਪਾ ਦੀ ਵਰਦੀ ਪਾੜਤੀ ਤੇ ਮੈਂ ਛਡਾਨ ਗਿਆ ਤੇ ਮੈਨੂੰ ਵੀ ਕਾਫੀ ਸਖੀ ਚੀਜ਼ ਪਤਾ ਨਹੀਂ ਕੀ ਚੀਜ਼ ਮਾਰੀ ਉਹਨੇ ਮੇਰੀ ਉਂਗਲ ਤੇ ਮਿਤੀ ਸਰਜੀਪ ਨੇ ਬਾਤ ਵੀ ਕਾਫੀ ਚੀਜ਼ਾਂ ਲਾਈਆਂ ਉਹਨੇ ਕਿ ਮੈਨੂੰ ਵੀ ਕਾਫੀ ਮਤਲਬ ਕਿ ਸੱਟ ਭੇਡ ਆਈ ਆ 55 ਕਿਵੇਂ ਹੁਣ ਇਨਸਾਬ ਮਿਲੇ ਇਹ ਝਗੜਾ ਹੋਇਆ ਜੀ ਕੱਲ ਮਿਤੀ 21 1 2025 ਨੂੰ ਊਸ਼ਣ ਕੁਮਾਰ son of ਸਰਦਾਰੀ لال ਗਲੀ ਨੰਬਰ 3 ਉਹਦੇ ਗਵਾਂਡੀ ਐਸਆਈ ਜਵਿੰਦਰ ਸਿੰਘ ਜੋ ਮੇਰੇ ਖਲ ਪੀਸੀਆਰ ਜਾਂ ਟ੍ਰੈਫਿਕ ਤੇ ਤਨਾਤ ਨੇ ਉਹਨਾਂ ਦਾ ਆਪਸ ਚ ਕੋਈ ਜ਼ਮੀਨ ਨੂੰ ਕੋਈ ਲੈ ਕੇ ਨਾ ਮਕਾਨ ਨੂੰ ਲੈ ਕੇ ਇੱਕ ਮਕਾਨ ਖਰੀਦਨ ਨੂੰ ਲੈ ਕੇ ਝਗੜਾ ਸੀਗਾ ਉਹ ਭੂਸ਼ਣ ਕੁਮਾਰ ਨੇ ਖਰੀਦ ਲਿਆ ਸੀਗਾ ਉਹਦੀ ਵਜ੍ਹਾ ਕਰਕੇ ਇਹ ਆਪਸ ਵਿੱਚ ਲੜਦੇ ਸੀਗੇ ਤੇ ਕੱਲ ਇਹਨਾਂ ਦੋਵਾਂ ਦੀ ਜਿਹੜੀ ਉਹ ਲੜਾਈ ਹੋਈ ਆ ਸੱਟਾਂ ਲੱਗੀਆਂ ਦੋਨ ਡਾਕਟਰ ਕੱਟ ਕੇ ਦਿੱਤੇ ਆ ਤੇ ਜੋ ਰਿਜ਼ਲਟ ਆਉਣ ਤੇ ਬੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਸਰ ਇੱਕ ਕਮਲੇ ਦਾ ਕਹਿੰਦੇ ਨੇ ਆ ਕਿ ਕਮਲਾ ਚਿੱਪੋ ਜਿਹੜੀ ਕਮਲਾ ਜਿਹੜਾ ਵਾ ਜੇ ਕੋਈ ਰਸਤਾ ਰੋਕੂਗਾ ਕੋਈ ਚੀਰ ਕਾਟ ਬਣੂਗੀ ਨਿਵਾਰਸ ਤਾਂ ਉਹਨੂੰ 25 ਪੁਲਸ ਐਕਟ ਦੀ ਕਬਜ਼ੇ ਵਿੱਚ ਲੈ ਗਏ ਆ ਦਾ ਡਿਵੈਲਪਰ ਤੁਸੀਂ ਲਿਆ ਗਿਆ ਲਿਆ ਗਿਆ ਜੀ ਨੋਤੀ ਕੀ ਕਾਰਵਾਈ ਚੱਲ ਰਹੀ ਲੋ ਜੋ ਜੋ ਐਮਐਲਆਰ ਆ ਰਹੀ ਆ ਜੋ ਵੀ ਬਣਦੀ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਅਮਲ ਵਿੱਚ ਲੈਂਦੀ ਜਾ ਰਹੀ ਆ ਆਸਰਾ ਦੇ ਧਿਆਨ ਚ ਮਾਂਦ